ਸ਼ਬਦ ਭੇਦ ਦੇ ਵਿੱਚ ਅੱਗੇ ਆ ਜਾਂਦਾ ਸਾਡੇ ਕੋਲੇ ਕਿਰਿਆ ਵਿਸੇ਼ਸ਼ਣ। ਜਿਵੇਂ ਅਸੀਂ ਪਹਿਲਾਂ ਕੀਤਾ ਨਾਮ, ਫਿਰ ਪੜਨਾਂਵ, ਫਿਰ ਵਿਸੇ਼ਸ਼ਣ, ਫਿਰ ਕਿਰਿਆ। ਹੁਣ ਆਪਾਂ ਕਰ ਰਹੇ ਹਾਂ ਕਿਰਿਆ ਵਿਸੇ਼ਸ਼ਣ। ਆਪਾਂ ਇਹਨਾਂ ਦੀਆਂ ਸਭ ਦੀਆਂ ਪਰਿਭਾਸ਼ਾ ਪਹਿਲਾਂ ਕਰ ਲਈਆਂ ਨੇ। ਹੁਣ ਆਪਾਂ ਜਿਹੜਾ ਭਾਗ ਊੜਾ, ਉਹਦੇ ਵਿੱਚ ਪਰਿਭਾਸ਼ਾ ਆਏਗੀ ਤੁਹਾਨੂੰ, ਤੇ ਜਿਹੜਾ ਭਾਗ ਆੜਾ, ਉਹਦੇ ਵਿੱਚ ਆਊਗੀ ਕਿਰਿਆ ਵਿਸੇ਼ਸ਼ਣ ਦੀਆਂ ਕੋਈ ਦੋ ਕਿਸਮਾਂ ਉਦਾਹਰਨਾਂ ਸਹਿਤ ਦੱਸਣੀਆਂ ਨੇ, ਉਹਨਾਂ ਦੀ ਪਰਿਭਾਸ਼ਾ। ਆਪਾਂ ਕਿਰਿਆ ਵਿਸੇ਼ਸ਼ਣ 'ਚ ਪਹਿਲਾਂ ਲੈ ਲਿਆ ਕਾਲਵਾਚਕ ਕਿਰਿਆ ਵਿਸੇ਼ਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਜਾਂ ਸਮਾਂ ਪ੍ਰਗਟ ਹੁੰਦਾ ਵਾ। ਕਾਲਵਾਚਕ, ਕਾਲ ਕੀ ਹੈ? ਸਮਾਂ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਦਾ ਸਮਾਂ ਪ੍ਰਗਟ ਹੁੰਦਾ ਵਾ, ਜਿਵੇਂ ਕੋਈ ਕੰਮ ਆ, ਕੋਈ ਗੱਲ ਆ, ਆਪਾਂ ਕਹਿੰਦੇ ਹੁਣੇ, ਭਲਕੇ ਜਾਂ ਰਾਤੋਂ ਰਾਤ ਜਾਂ ਹਰ ਰੋਜ਼, ਠੀਕ ਆ, ਸਮਾਂ ਆ ਗਿਆ ਨਾ, ਤੇ ਉਹ ਆ ਗਏ ਸਾਡੇ ਕੋਲੇ ਕਾਲਵਾਚਕ ਕਿਰਿਆ ਵਿਸੇ਼ਸ਼ਣ। ਨੰਬਰ 2 ਤੇ ਸਾਡੇ ਕੋਲੇ ਆ ਜਾਂਦਾ ਸਥਾਨਵਾਚਕ ਕਿਰਿਆ ਵਿਸੇ਼ਸ਼ਣ। ਸਥਾਨ ਤੋਂ ਪਤਾ, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਦਾ ਸਥਾਨ ਪਤਾ ਲੱਗਦਾ, ਜਿਵੇਂ ਘਰ ਜਾਂ ਪਿੱਛੇ ਜਾਂ ਇੱਧਰ ਉੱਧਰ ਜਾਂ ਸਾਹਮਣੇ, ਉਹ ਕੀ ਹੋ ਗਿਆ ਸਾਡਾ ਸਥਾਨਵਾਚਕ। ਠੀਕ ਹੈ। ਇਹਦਾ ਮਤਲਬ ਕਿ ਆਪਾਂ ਕਿਰਿਆ ਵਿਸੇ਼ਸ਼ਣ ਦੀਆਂ ਜਿਹੜੀਆਂ ਦੋ ਕਿਸਮਾਂ ਚੱਕ ਲਈਆਂ, ਇੱਕ ਲੈ ਲਿਆ ਆਪਾਂ ਕਾਲਵਾਚਕ ਕਿਰਿਆ ਵਿਸੇ਼ਸ਼ਣ, ਦੂਸਰਾ ਲੈ ਲਿਆ ਆਪਾਂ ਸਥਾਨਵਾਚਕ ਕਿਰਿਆ ਵਿਸੇ਼ਸ਼ਣ। ਜਿਹੜਾ ਕਾਲਵਾਚਕ ਆ, ਸਮਾਂ, ਸਮਾਂ ਤਾਂ ਆਪਾਂ ਕਹਿੰਦੇ ਹਾਂ ਹੁਣੇ, ਭਲਕੇ, ਕੱਲ੍ਹ ਨੂੰ, ਰਾਤੋਂ ਰਾਤ, ਹਰ ਰੋਜ਼। ਤੇ ਸਥਾਨ ਆਪਾਂ ਕਹਿ ਸਕਦੇ ਹਾਂ ਘਰੇ, ਪਿੱਛੇ, ਇੱਧਰ ਉੱਧਰ, ਸਾਹਮਣੇ, ਹੈ ਨਾ। ਤੇ ਅੱਗੇ ਆ ਗਿਆ ਸਾਡੇ ਕੋਲੇ ਸੰਬੰਧਕ। ਸ਼ਬਦ ਭੇਦ ਦੀ ਅਗਲੀ ਕਿਸਮ ਆ ਗਈ ਸੰਬੰਧਕ। ਸੰਬੰਧਕ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਹੁੰਦਾ ਪੂਰਨ ਸੰਬੰਧਕ, ਇੱਕ ਹੁੰਦਾ ਅਪੂਰਨ ਸੰਬੰਧਕ। ਪੂਰਨ ਹੁੰਦਾ ਵੀ ਜਿਹੜੇ ਸ਼ਬਦ ਇਕੱਲੇ ਹੀ ਸੰਬੰਧਕ ਦਾ ਕੰਮ ਕਰਦੇ ਆ, ਜਿਹੜੇ ਸ਼ਬਦ ਇਕੱਲੇ ਹੀ ਸੰਬੰਧਕ ਦਾ ਕੰਮ ਕਰਦੇ ਆ, ਜਿਵੇਂ ਰਾਜੂ ਦਾ ਬੈਟ ਵਧੀਆ ਹੈ। ਪੂਰਨ ਸੰਬੰਧਕ ਹੁੰਦੇ ਆ ਜਿਹੜੇ ਸ਼ਬਦ ਇਕੱਲੇ ਹੀ ਸੰਬੰਧਕ ਦਾ ਕੰਮ ਕਰਨ, ਜਿਵੇਂ ਰਾਜੂ ਦਾ ਬੈਟ ਵਧੀਆ ਹੈ। ਦਾ, ਰਾਜੂ ਦਾ ਬੈਟ, ਜਿਹੜਾ ਦਾ ਸ਼ਬਦ ਆ, ਇਹ ਵਾਕ ਨੂੰ ਪੂਰਾ ਕਰ ਦਿੰਦਾ, ਪੂਰਨ ਸੰਬੰਧਕ ਆ। ਹੁਣ ਅੱਜ ਤੁਸੀਂ ਅਪੂਰਨ ਸੰਬੰਧਕ ਤੇ, ਜਿਹੜੇ ਸ਼ਬਦ ਇਕੱਲੇ ਸੰਬੰਧਕ ਦਾ ਕੰਮ ਨਾ ਕਰ ਸਕਣ, ਹੁਣ ਦੇਖੋ, ਪਰ ਉਹ ਪੂਰਨ ਸੰਬੰਧਕ ਨਾਲ ਮਿਲ ਕੇ ਸੰਬੰਧਕ ਬਣਨ। ਜੇ ਮੈਂ ਹੁਣ ਇਹਨੂੰ ਵਾਕ ਨੂੰ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਬੋਲਾਂ, ਮੇਰਾ ਘਰ ਰਾਜੂ ਦੇ ਘਰ ਹੈ, ਤਾਂ ਇਹਦਾ ਮਤਲਬ ਕਿ ਅਪੂਰਨ ਆ, ਉਹ ਸੰਬੰਧਕ ਅਪੂਰਨ ਆ। ਜੇ ਮੈਂ ਕਹਾਂ ਕਿ ਮੇਰਾ ਘਰ ਰਾਜੂ ਦੇ ਘਰ ਕੋਲ ਹੈ, ਜਦੋਂ ਮੈਂ ਕੋਲ ਲਾ ਲਿਆ ਨਾ, ਤਾਂ ਉਹ ਕੀ ਬਣ ਗਿਆ? ਅਪੂਰਨ ਸੰਬੰਧਕ। ਜਿਹੜੇ ਸ਼ਬਦ ਇਕੱਲੇ ਸੰਬੰਧਕ ਦਾ ਕੰਮ ਨਾ ਕਰ ਸਕਣ ਅਤੇ ਉਹ ਪੂਰਨ ਸੰਬੰਧਕ ਨਾਲ ਮਿਲ ਕੇ ਸੰਬੰਧਕ ਬਣਨ। ਮੇਰਾ ਘਰ ਰਾਜੂ ਦੇ ਘਰ ਕੋਲ ਹੈ। ਠੀਕ ਆ। ਇਹਦਾ ਮਤਲਬ ਪਹਿਲਾਂ ਆਪਾਂ ਨਾਮ, ਫਿਰ ਪੜਨਾਂਵ, ਫਿਰ ਵਿਸ਼ੇਸ਼ਣ, ਫਿਰ ਕਿਰਿਆ, ਫਿਰ ਕਿਰਿਆ ਵਿਸ਼ੇਸ਼ਣ, ਫਿਰ ਸੰਬੰਧਕ। ਹੁਣ ਆਪਣੇ ਕੋਲੇ ਰਹਿ ਗਏ ਅੱਗੇ ਯੋਜਕ ਤੇ ਵਿਸਮਕ, ਅਗਲੀਆਂ ਦੋ ਕਿਸਮਾਂ।